ਦੁੱਧ ਵਾਲੀ। ਲਓ ਜੀ, ਜ਼ਿਮੀਂਦਾਰ ਭਰਾ, ਠੀਕ ਹੈ ਜੀ। ਲਓ ਜੀ। ਤੋਰਾ ਤਰਾ ਭਲੇ ਪਿਆਰ ਦੇ ਨਾਲ ਲੈ ਜਾਓ ਕੋਈ।
ਬਸ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਵੱਛੀ ਤੇ ਇੱਕ ਗਾਂ ਤੇ ਇੱਕ ਹੈਗੀ ਆ ਬੱਕਰੀ, ਠੀਕ ਹੈ ਜੀ, ਤੇ ਇੱਕ ਹੈਗੀ ਆ ਟਰਾਲੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਮ ਮਨਦੀਪ ਸਿੰਘ ਜੀ, ਪਿੰਡ ਸਹਿਣਾ, ਪੈਂਚਾਂ ਦੇ ਕੋਠੇ ਜੀ।
ਪਿੰਡ ਜੀ? ਠੀਕ ਆ, ਪੈਂਚਾਂ ਦੇ ਕੋਠੇ ਪਏ ਤੇ।
ਹਾਂਜੀ ਹਾਂਜੀ।
ਠੀਕ ਆ, ਤੇ ਗਾਂ ਦੀ ਜਾਣਕਾਰੀ ਦਿਓ ਬਾਈ।
ਗਾਂ ਬਈ ਇਹ ਤੀਜੇ ਸੂਏ ਸੂਈ ਵੀ ਆ।
ਹਾਂਜੀ।
ਤੇ ਡੇਢ ਕੁ ਮਹੀਨਾ 2 ਕੁ ਮਹੀਨੇ ਹੋਏ ਸੂਈ ਨੂੰ।
ਠੀਕ ਆ।
ਤੇ ਮਤਲਬ ਬੱਸਾ ਸੀਗਾ ਮਗਰ, ਉਹ ਚਕਾਤਾ ਤੇ 20 ਲੀਟਰ ਦੁੱਧ ਆ।
ਠੀਕ ਆ। ਠੀਕ ਆ। 20 ਲੀਟਰ ਦੁੱਧ ਆ।
ਹਾਂਜੀ।
ਠੀਕ ਆ। ਸੂਆ ਕਿਵੇਂ ਦੱਸਿਆ ਸੀ?
ਸੂਆ ਤੀਜੇ ਸੂਈ ਵੀ ਆ।
ਸੂਆ ਤੀਜਾ। ਲਓ ਭਰਾ ਚੈੱਕ ਕਰ ਸਕਦੇ ਹੋ, ਚਾਹੇ ਦੋ ਡੰਗ ਚੋ ਲੇ ਬਈ ਅਗਲਾ।
ਚਾਹੇ ਬਈ ਚਾਰ ਚੋ ਲੇ।
ਠੀਕ ਆ। ਲਓ ਭਰਾ ਥਣ ਚੈੱਕ ਕਰ ਸਕਦੇ ਹੋ, ਪਿਛਲੀ ਸਾਈਡ ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ। ਮਗਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ। ਲਓ ਜੀ ਥਣ ਤੋਰ ਲੈ, ਤੋਰ ਲਾ। ਲਓ ਜੀ। 20 ਲੀਟਰ ਦੁੱਧ ਵਾਲੀ। ਲਓ ਜੀ, ਜ਼ਿਮੀਂਦਾਰ ਭਰਾ, ਠੀਕ ਹੈ ਜੀ। ਲਓ ਜੀ। ਤੋਰਾ ਤਰਾ ਭਲੇ ਪਿਆਰ ਦੇ ਨਾਲ ਲੈ ਜਾਓ ਕੋਈ ਨਾ।
ਆ ਬਸ ਬਸ ਬਸ।
ਬਸ ਬਸ ਲਿਆ ਬਾਈ, ਲਿਆ ਉੱਥੇ ਲੈ ਕੇ ਤੇ ਲੈ ਜਾ ਬਸ ਇੱਧਰ। ਡਰਦੀ ਆ ਥੋੜਾ ਜਿਹਾ, ਕੈਮਰੇ ਤੋਂ ਡਰ ਜਾਂਦੀ ਆ। ਲਓ ਜੀ। ਹਾਂਜੀ ਬਾਈ ਰੇਟ ਇਹਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਰੇਟ ਫੋਨ ਤੇ, ਠੀਕ ਹੈ ਜੀ। ਲਓ ਜੀ, ਹਾਂ ਕੋਈ ਗੱਲ ਨਹੀਂ, ਕੈਮਰੇ ਤੋਂ ਡਰ ਜਾਂਦਾ ਬਸ।
ਇੱਕ ਬੱਸੀ ਆ ਇਹ।
ਲਓ ਜੀ, ਚੈੱਕ ਕਰ ਸਕਦੇ ਸਾਡਾ ਤੁਹਾਡਾ। ਠੀਕ ਹੈ ਜੀ। ਹਾਂਜੀ ਬਾਈ ਬੱਸੀ ਦੀ ਜਾਣਕਾਰੀ ਦਿਓ ਜੀ।
ਬੱਸੀ ਹੈਗੀ ਆ ਬਈ ਇਹ ਡੇਢ ਕੁ ਸਾਲ ਦੀ ਤੇ ਵਧੀਆ ਬਰੀਡ ਵਾਲੀ ਬੱਸੀ ਆ, ਘਰ ਦੀ ਸਾਡੀ।
1.5 ਸਾਲ ਦੀ। ਠੀਕ ਆ।
ਤੇ ਇਹ ਸੇਲ ਕਰਨੀ ਆ।
ਠੀਕ ਆ। ਇਹਦਾ ਰੇਟ ਰੂਟ ਭਰਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਹਨਾ।
ਫੋਨ ਤੇ ਲਿਓ ਕੇ ਤੋਰ ਦੋ, ਉਹਨੂੰ ਵੀ ਤੋਰ ਦੋ।
ਤੇ ਇਹਨੂੰ
ਲਓ ਜੀ, 1.5 ਸਾਲ ਦੀ ਬੱਸੀ ਆ। ਬਸ ਮਾੜਾ।
ਇਹ ਐ ਨਾ ਇੱਧਰ ਕਿਤੇ ਕੱਢੀਆਂ ਨਹੀਂ ਆ, ਉਧਰ ਉਧਰ ਹੀ ਰਹਿੰਦੀ।
ਹਾਂ ਹਾਂ ਸਹੀ ਗੱਲ, ਠੀਕ ਹੈ ਵੀਰੇ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਲਿਆ ਭਰਾ ਮੋੜ ਲਿਆ। ਫੇਸ ਬਿਊਟੀ ਚੈੱਕ ਕਰ ਸਕਦੇ ਹੋ।
ਲਓ ਜੀ। ਪਿੰਡ ਸਹਿਣਾ, ਕੋਠੇ ਵੱਜਦੇ ਭਰਾ, ਖੇਤਾਂ ਚ ਬਾਈ ਦਾ ਘਰ। ਠੀਕ ਹੈ ਜੀ। ਹਾਂਜੀ ਵੀ ਬੱਕਰੀ ਦੀ ਜਾਣਕਾਰੀ ਦਿਓ ਜੀ।
ਬੱਕਰੀ ਇਹ ਬਈ ਮਤਲਬ ਦੂਜਾ ਕਸੂਆ ਸੂਈ ਵੀ ਆ।
ਹਾਂਜੀ।
ਪਹਿਲਾਂ ਵੀ ਆਪਾਂ ਲਿਆਂਦੀ ਸੀਗੀ, ਉਦੋਂ ਪੱਠ ਸੀਗੀ ਮਗਰ, ਮੁੜ ਕੇ ਫਿਰ ਆਪਾਂ ਇੱਜੜ ਛੱਡਤੀ ਸੀਗੀ।
ਹਾਂਜੀ। ਹਾਂ। ਠੀਕ ਆ।
ਹੁਣ ਇੱਜੜ ਵਾਲੇ ਤੋਂ ਦੁਬਾਰੇ ਚੱਕ ਕੇ ਲਿਆਏ।
ਠੀਕ ਆ।
ਮਗਰ ਮੇਮਣਾ ਗਾ।
ਠੀਕ ਆ, ਇੱਕ।
ਹਾਂ, ਇੱਕ ਮੇਮਣਾ ਗਾ, ਸਿੰਗਲ ਹੀ ਆ, ਹਾਂ।
ਸਿੰਗਲ ਹੀ ਹੈ ਨਾ ਇਹ? ਸਿੰਗਲ ਮੇਮਣਾ, ਠੀਕ ਆ।
ਤੇ ਇਹ ਬੱਕਰੀ ਆ, ਕੱਲ ਪਰਸੋਂ ਹੀ ਲਿਆਏ ਆ ਚੱਕ ਕੇ।
ਠੀਕ ਆ। ਠੀਕ ਆ, ਰੇਟ ਰੂਟ ਭਰਾ ਦਾ?
ਰੇਟ ਇਹਦਾ 15,000 ਦੇਣ ਲੈਣ।
ਠੀਕ ਆ। ਸਿੰਗਲ ਬੱਕਰੇ ਦੀ ਥੋੜੀ ਮਾਰਕੀਟ ਵੱਧ ਹੁੰਦੀ ਹੈ ਨਾ। ਲੋ ਭਰਾ, ਸਿੰਗਲ ਬੱਕਰਾ।
ਕਾਲਾ ਬੱਕਰਾ ਜਮਾ, ਮੈਨੂੰ ਤਾਂ ਇਹਦਾ ਪਤਾ ਨਹੀਂ ਵੀ ਕਿਵੇਂ ਜੇ ਕਰਦੇ ਨੇ।
ਹਾਂ ਲਓ ਜੀ, ਠੀਕ ਹੈ ਜੀ। ਕਾਲਾ ਬੱਕਰਾ ਪਿਓਰ। ਤੇ ਇਹ ਕੀ ਰੇਟ ਆ ਭਰਾ ਇਹਦਾ ਵੀ?
ਇਹਦਾ 15,000 ਬਈ।
ਇਹਦਾ 15,000। ਠੀਕ ਆ।
ਇੱਕ ਟਰਾਲੀ ਆਪਣੇ ਕੋਲ 11 6.5 ਜਗਰਾਵਾਂ ਵਾਲੀ, ਤੇ ਇਹਦਾ ਰੇਟ ਹੈਗਾ 1.5 ਲੱਖ।
11 6.5 ਜਗਰਾਵਾਂ ਵਾਲੀ। ਠੀਕ ਆ। ਇਹਦਾ 1.5 ਲੱਖ। ਠੀਕ।
ਰੰਗ ਭਾਲਦੀ ਥੋੜਾ ਜਿਹਾ, ਹੋਰ ਕੁਝ ਨਹੀਂ ਹੋਇਆ।
ਠੀਕ ਆ। ਲਓ ਜੀ, ਜੈਕ ਲਵਾਇਆ ਵਾ ਆਪਣਾ ਹੈ।
ਹਾਂ, ਜੈਕ ਲਵਾਇਆ।
ਲਓ ਜੀ, ਟਾਇਰ ਚੈੱਕ ਕਰ ਸਕਦੇ ਹੋ ਥੱਲੇ, ਝਾਤੀ ਮਾਰ ਲਓ ਜੀ। ਜੈਕ ਬਾਈ ਤਿੰਨ ਵਾਲਾ ਇਹ?
ਹਾਂ, ਜੈਕ ਤਾਂ ਸਟੇਜ ਵਾਲਾ ਹੈਵੀ ਜੈਕ ਲੱਗਿਆ ਹੋਇਆ ਬਈ ਇਹਦੇ।
ਤਿੰਨ ਸਟੇ ਵਾਲਾ। ਠੀਕ ਆ। ਲਓ ਜੀ, ਆਹ ਫਰਸ਼ ਆ ਪੂਰਾ ਵਧੀਆ ਪਿਆ ਜਗਰਾਵਾਂ ਵਾਲੀ ਟਰਾਲੀ 'ਚ। ਨਹੀਂ ਪਤਾ ਉਹਨੂੰ ਤਾਂ ਪਤਾ ਹੀ ਹੈ ਜੀ ਫਰਸ਼ ਬਾਰੇ ਹਨਾ। ਗੇਜ ਬਹੁਤ ਮੋਟੀ ਲਾਉਂਦੇ ਬਾਈ ਹਨਾ।
ਪੂਰਾ ਵਧੀਆ ਬਈ, ਇੱਕ ਨੰਬਰ ਬਣੀ ਵੀ ਐ ਨਹੀਂ ਗੇ।
ਟਰਾਲੀ ਚੈੱਕ ਕਰ ਸਕਦੇ ਹੋ ਭਰਾ। ਬਾਕੀ ਤੁਹਾਨੂੰ ਮੂਹਰਲੇ ਪਾਸੇ ਵੀ ਦਿਖਾਉਣੇ, ਜੈਕ ਲੱਗਿਆ ਵਾ। ਲਓ ਜੀ, ਝਾਤੀ ਮਾਰ ਲਓ, ਜੈਕ ਲੱਗਿਆ ਵਾ।
ਇਹਦਾ ਟਰੈਕਟਰ ਵੀ ਵੇਚਣਾ, ਪਰ ਹਜੇ ਨਹੀਂ ਆਪਾਂ ਦੇਖਣਾ। ਜੇ ਕਈ ਯਾਰ ਕੋਈ ਇਹ 3730 ਆ, 11 ਮਾਡਲ ਨਾਲ ਦੇ ਟਾਇਰ ਆ ਪਿਛਲੇ।
ਅੱਛਾ, ਟਰੈਕਟਰ ਕਿਹੜਾ ਵੀਰੇ? ਹਾਲੇ ਨਹੀਂ ਵੇਚਣਾ। ਠੀਕ ਆ। ਲਓ ਜੀ,
ਕਈ ਯਾਰ ਕੋਈ
ਠੀਕ ਆ। ਇਹ ਦਿਖਾਉਣਾ ਟਰੈਕਟਰ ਵੀ ਦਿਖਾਉਣਾ।
ਦਿਖਾ ਦੇ ਮਾੜਾ ਜਿਹਾ, ਕਈ ਵਾਰ ਕੋਈ ਆ ਜਾਂਦਾ ਤਾਂ ਦੇਖ ਲਾਂਗੇ।
ਠੀਕ ਆ। 3730।
ਪਿਛਲੇ ਟਾਇਰ ਨਾਲ ਦੇ ਇਹਦੇ 11 ਮਾਡਲ ਦੇ।
ਅੱਛਾ ਜੀ, ਠੀਕ ਆ। ਲਓ ਜੀ, ਹਾਲੈਂਡ ਚੈੱਕ ਕਰ ਸਕਦੇ, 11 ਮਾਡਲ ਆ ਭਰਾ। ਬਾਈ ਕਹਿੰਦਾ ਟਾਇਰ ਨਾਲ ਦੇ ਆ। ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਵੀਰੇ?
ਮੈਂ ਤਾਂ ਬਈ 7-8 ਕਿੱਲਿਆਂ ਦੀ ਖੇਤੀ ਕਰਦਾ, ਘਟਾਤੀ ਯਾਰ ਖੇਤੀ, ਹੋ ਸਕਦਾ ਜਮੀ ਛੱਡ ਦਈਏ।
ਠੀਕ ਆ। ਅੱਛਾ ਜੀ, ਠੀਕ ਆ। ਲਓ ਭਰਾ, ਓਕੇ ਓਕੇ।
ਬਾਹਰ ਬੂਰ ਦਾ ਦੇਖਦੇ ਹਾਂ ਕੁਛ।
ਲਓ ਭਰਾ, ਚੈੱਕ ਕਰ ਸਕਦੇ ਹੋ ਟਰੈਕਟਰ ਤੇ ਬਾਈ ਕਹਿੰਦਾ ਟਰੈਕਟਰ ਵੀ ਵਿੱਚ ਹੀ ਨਾਲ।
ਧੂਣ ਧਾਣ ਜੀ ਵਾਲੇ ਮੜੇ ਸੰਦ ਮੈਂ ਨਾ ਸਾਡੇ ਬਾਹਰ ਲਿਆਏ ਕਰਕੇ ਥੋੜਾ ਬਿਜੀ ਕਰਕੇ ਨਹੀਂ ਹੈ ਇੱਧਰ ਟਾਈਮ ਲੱਗਿਆ।
ਠੀਕ ਆ। ਠੀਕ ਆ। ਠੀਕ ਆ ਜੀ, ਠੀਕ।
ਹੂੰ ਹੂੰ।
ਲਓ ਭਰਾ, ਚੈੱਕ ਕਰ ਸਕਦੇ ਹੋ, ਉਹ ਬਾਈ ਜੀ ਨਾਲ ਕੰਟੈਕਟ ਕਰ ਲਓ। ਟਰਾਲੀ ਵੀ ਸੇਲ ਆ ਤੇ ਇੱਕ ਬੱਕਰੀ ਤੇ ਇੱਕ ਵੱਛੀ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.